ਘਰ ਦੇ ਵਿੱਚ ਕਿਸੇ ਨੇ ਨੌਕਰਾਣੀ ਰੱਖੀ ਸੀ। ਉਹਨੇ ਰਾਤ ਦਾ ਡਿਨਰ, ਘਰ ਦੇ ਵਿੱਚ ਸਿਰਫ ਉਹ ਪਿਓ ਪੁੱਤ ਸੀ, ਤੇ ਜਦੋਂ ਉਹਨੇ ਖਾਣਾ ਬਣਾ ਕੇ ਦਿੱਤਾ ਤਾਂ ਉਹਨੇ ਵਿੱਚ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਜਿਹੜੀਆਂ ਮਿਕਸ ਕੀਤੀਆਂ ਸੀ। ਤੇ ਜਦੋਂ ਆਦਮੀ ਨੇ ਥੋੜਾ ਖਾਣਾ ਖਾਧਾ ਤਾਂ ਉਹਨੂੰ ਸ਼ੱਕ ਹੋਇਆ ਵੀ ਮੈਂ ਬੇਹੋਸ਼ ਹੋ ਰਿਹਾ ਜਾਂ ਨੀਂਦ ਆ ਰਹੀ ਆ, ਤੇ ਉਹਨੇ ਨਾਲ ਦੇ ਨਾਲ ਹੀ ਆਪਣੇ ਕਿਸੇ ਨੋਨ ਨੂੰ ਕਾਲ ਕੀਤੀ ਵੀ ਘਰੇ ਜਲਦੀ ਆ ਜਾਓ।
ਤੁਸੀਂ ਵੀ ਘਰ 'ਚ ਨੌਕਰ ਜਾਂ ਨੌਕਰਾਣੀ ਰੱਖਦੇ ਹੋ ਤਾਂ ਹੋ ਜਾਵੋ ਸਾਵਧਾਨ ਤੇ ਜ਼ਰੂਰ ਵੇਖ ਲਵੋ ਆ ਪੂਰੀ ਵੀਡੀਓ, ਕਿਵੇਂ ਇੱਕ ਨੌਕਰਾਨੀ ਵੱਲੋਂ ਘਰ ਦੇ ਮਾਲਕਾਂ ਨੂੰ ਬੇਹੋਸ਼ ਕਰਕੇ ਲੁੱਟ ਦੀ ਵਾਰਦਾਤ ਕਰਨ ਦੀ ਪੂਰੀ ਪਲਾਨਿੰਗ ਬਣਾਈ ਜਾ ਰਹੀ ਸੀ। ਪਰ ਲੁੱਟ ਹੋਣ ਤੋਂ ਪਹਿਲਾਂ ਹੀ ਵੇਖੋ ਕਿਵੇਂ ਪਲਾਨਿੰਗ ਫੇਲ ਹੋ ਗਈ। ਜੀ ਹਾਂ, ਮਾਮਲਾ ਪੰਜਾਬ ਦੇ ਸ਼ਹਿਰ patiala ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪਰਿਵਾਰ ਨੇ ਅਜੇ ਪੰਜ ਛੇ ਦਿਨ ਪਹਿਲਾਂ ਹੀ ਘਰ 'ਚ ਨੌਕਰਾਣੀ ਰੱਖੀ ਸੀ, ਪਰ ਪਰਿਵਾਰ ਨੂੰ ਕੀ ਪਤਾ ਸੀ ਕਿ ਨੌਕਰਾਣੀ ਦੇ ਮਨ 'ਚ ਕੀ ਹੈ। ਇਹ ਵੀਡੀਓ 'ਚ ਜੋ ਤੁਸੀਂ ਪੱਚੀ ਸਾਲ ਦੀ ਨੌਕਰਾਣੀ ਵੇਖ ਰਹੇ ਹੋ, ਇਸ ਵੱਲੋਂ ਘਰ 'ਚ ਮੌਜੂਦ ਪਿਓ ਪੁੱਤ ਨੂੰ ਖਾਣੇ 'ਚ ਨੀਂਦ ਦੀ ਦਵਾਈ ਮਿਲਾ ਕੇ ਦੇ ਦਿੱਤੀ ਗਈ। ਖਾਣਾ ਖਾਣ ਤੋਂ ਬਾਅਦ ਜਦੋਂ ਪਿਓ ਦੀ ਅਚਾਨਕ ਤਬੀਅਤ ਖਰਾਬ ਹੋਣ ਲੱਗੀ ਜਾਂ ਕਹਿ ਦਈਏ ਕਿ ਨੀਂਦ ਆਉਣ ਲੱਗੀ, ਤਾਂ ਉਸ ਵੱਲੋਂ ਆਪਣੇ ਰਿਸ਼ਤੇਦਾਰ ਨੂੰ ਫੋਨ ਕਰਕੇ ਘਰ ਬੁਲਾ ਲਿਆ। ਨੌਕਰਾਣੀ ਨੂੰ ਜਦੋਂ ਪਤਾ ਲੱਗਿਆ ਕਿ ਘਰ 'ਚ ਰਿਸ਼ਤੇਦਾਰ ਆ ਰਹੇ ਹੈ ਤਾਂ ਉਹ ਡਰ ਗਈ ਤੇ ਫਟਾਫਟ ਆਪਣਾ ਸਮਾਨ ਲੈ ਕੇ ਉੱਥੋਂ ਫਰਾਰ ਹੋ ਗਈ, ਜਿਸ ਦੀ ਕਿ cctv ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਨੌਕਰਾਣੀ ਨੂੰ ਭੱਜਦੇ ਹੋਏ ਸਾਫ਼ ਦੇਖ ਸਕਦੇ ਹੋ। ਪਿਓ ਪੁੱਤ ਦੋਵਾਂ ਦੇ ਬੇਹੋਸ਼ ਹੋਣ ਤੋਂ ਬਾਅਦ ਜਦੋਂ ਪਰਿਵਾਰ ਨੇ cctv ਚੈੱਕ ਕੀਤੀ ਤਾਂ ਵੇਖਿਆ ਕਿ ਨੌਕਰਾਣੀ ਰਸੋਈ ਅੰਦਰ ਖਾਣੇ 'ਚ ਕੁਝ ਮਿਲਾ ਰਹੀ ਸੀ, ਜਿਸ ਤੋਂ ਬਾਅਦ ਹੁਣ ਪੂਰਾ ਮਾਮਲਾ ਪੁਲਿਸ ਕੋਲ ਪਹੁੰਚ ਚੁੱਕਾ ਹੈ। ਪੁਲਿਸ ਵੱਲੋਂ ਦੱਸਿਆ ਗਿਆ ਕਿ ਨੌਕਰਾਣੀ ਦੀ ਲੋਕੇਸ਼ਨ ਦਿੱਲੀ ਦੀ ਆ ਰਹੀ ਹੈ, ਅਸੀਂ ਜਲਦ ਹੀ ਨੌਕਰਾਣੀ ਨੂੰ ਗ੍ਰਿਫਤਾਰ ਕਰ ਲਵਾਂਗੇ।
ਮੈਮ, ਇੱਕ ਐਸਓਸੀ ਨਗਰ ਦਾ ਮਾਮਲਾ ਸਾਹਮਣੇ ਆਇਆ, ਘਰ ਦੇ ਵਿੱਚ ਇੱਕ ਨੌਕਰਾਣੀ ਰੱਖੀ ਗਈ, ਉਹਦੇ ਵੱਲੋਂ ਵਾਰਦਾਤ ਕੀਤੀ ਗਈ। ਕੀ ਮਾਮਲਾ ਸਾਰਾ ਇਹਦਾ?
ਘਰ ਦੇ ਵਿੱਚ ਕਿਸੇ ਨੇ ਨੌਕਰਾਣੀ ਰੱਖੀ ਸੀ। ਉਹਨੇ ਰਾਤ ਦਾ ਡਿਨਰ, ਘਰ ਦੇ ਵਿੱਚ ਸਿਰਫ ਉਹ ਪਿਓ ਪੁੱਤ ਸੀ, ਤੇ ਜਦੋਂ ਉਹਨੇ ਖਾਣਾ ਬਣਾ ਕੇ ਦਿੱਤਾ ਤਾਂ ਉਹਨੇ ਵਿੱਚ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਜਿਹੜੀਆਂ ਮਿਕਸ ਕੀਤੀਆਂ ਸੀ। ਤੇ ਜਦੋਂ ਆਦਮੀ ਨੇ ਥੋੜਾ ਖਾਣਾ ਖਾਧਾ ਤਾਂ ਉਹਨੂੰ ਸ਼ੱਕ ਹੋਇਆ ਵੀ ਮੈਂ ਬੇਹੋਸ਼ ਹੋ ਰਿਹਾ ਜਾਂ ਨੀਂਦ ਆ ਰਹੀ ਆ, ਤੇ ਉਹਨੇ ਨਾਲ ਦੇ ਨਾਲ ਹੀ ਆਪਣੇ ਕਿਸੇ ਨੋਨ ਨੂੰ ਕਾਲ ਕੀਤੀ ਵੀ ਘਰੇ ਜਲਦੀ ਆ ਜਾਓ।
ਤੁਸੀਂ ਵੀ ਘਰ 'ਚ ਨੌਕਰ ਜਾਂ ਨੌਕਰਾਣੀ ਰੱਖਦੇ ਹੋ ਤਾਂ ਹੋ ਜਾਵੋ ਸਾਵਧਾਨ ਤੇ ਜ਼ਰੂਰ ਵੇਖ ਲਵੋ ਆ ਪੂਰੀ ਵੀਡੀਓ, ਕਿਵੇਂ ਇੱਕ ਨੌਕਰਾਣੀ ਵੱਲੋਂ ਘਰ ਦੇ ਮਾਲਕਾਂ ਨੂੰ ਬੇਹੋਸ਼ ਕਰਕੇ ਲੁੱਟ ਦੀ ਵਾਰਦਾਤ ਕਰਨ ਦੀ ਪੂਰੀ ਪਲਾਨਿੰਗ ਬਣਾਈ ਜਾ ਰਹੀ ਸੀ। ਪਰ ਲੁੱਟ ਹੋਣ ਤੋਂ ਪਹਿਲਾਂ ਹੀ ਵੇਖੋ ਕਿਵੇਂ ਪਲਾਨਿੰਗ ਫੇਲ ਹੋ ਗਈ। ਜੀ ਹਾਂ, ਮਾਮਲਾ ਪੰਜਾਬ ਦੇ ਸ਼ਹਿਰ patiala ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪਰਿਵਾਰ ਨੇ ਅਜੇ ਪੰਜ ਛੇ ਦਿਨ ਪਹਿਲਾਂ ਹੀ ਘਰ 'ਚ ਨੌਕਰਾਣੀ ਰੱਖੀ ਸੀ, ਪਰ ਪਰਿਵਾਰ ਨੂੰ ਕੀ ਪਤਾ ਸੀ ਕਿ ਨੌਕਰਾਣੀ ਦੇ ਮਨ 'ਚ ਕੀ ਹੈ। ਇਹ ਵੀਡੀਓ 'ਚ ਜੋ ਤੁਸੀਂ ਪੱਚੀ ਸਾਲ ਦੀ ਨੌਕਰਾਣੀ ਵੇਖ ਰਹੇ ਹੋ, ਇਸ ਵੱਲੋਂ ਘਰ 'ਚ ਮੌਜੂਦ ਪਿਓ ਪੁੱਤ ਨੂੰ ਖਾਣੇ 'ਚ ਨੀਂਦ ਦੀ ਦਵਾਈ ਮਿਲਾ ਕੇ ਦੇ ਦਿੱਤੀ ਗਈ। ਖਾਣਾ ਖਾਣ ਤੋਂ ਬਾਅਦ ਜਦੋਂ ਪਿਓ ਦੀ ਅਚਾਨਕ ਤਬੀਅਤ ਖਰਾਬ ਹੋਣ ਲੱਗੀ ਜਾਂ ਕਹਿ ਦਈਏ ਕਿ ਨੀਂਦ ਆਉਣ ਲੱਗੀ, ਤਾਂ ਉਸ ਵੱਲੋਂ ਆਪਣੇ ਰਿਸ਼ਤੇਦਾਰ ਨੂੰ ਫੋਨ ਕਰਕੇ ਘਰ ਬੁਲਾ ਲਿਆ। ਨੌਕਰਾਣੀ ਨੂੰ ਜਦੋਂ ਪਤਾ ਲੱਗਿਆ ਕਿ ਘਰ 'ਚ ਰਿਸ਼ਤੇਦਾਰ ਆ ਰਹੇ ਹੈ ਤਾਂ ਉਹ ਡਰ ਗਈ ਤੇ ਫਟਾਫਟ ਆਪਣਾ ਸਮਾਨ ਲੈ ਕੇ ਉੱਥੋਂ ਫਰਾਰ ਹੋ ਗਈ, ਜਿਸ ਦੀ ਕਿ cctv ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਨੌਕਰਾਣੀ ਨੂੰ ਭੱਜਦੇ ਹੋਏ ਸਾਫ਼ ਦੇਖ ਸਕਦੇ ਹੋ।
ਪਿਓ ਪੁੱਤ ਦੋਵਾਂ ਦੇ ਬੇਹੋਸ਼ ਹੋਣ ਤੋਂ ਬਾਅਦ ਜਦੋਂ ਪਰਿਵਾਰ ਨੇ cctv ਚੈੱਕ ਕੀਤੀ ਤਾਂ ਵੇਖਿਆ ਕਿ ਨੌਕਰਾਨੀ ਰਸੋਈ ਅੰਦਰ ਖਾਣੇ 'ਚ ਕੁਝ ਮਿਲਾ ਰਹੀ ਸੀ, ਜਿਸ ਤੋਂ ਬਾਅਦ ਹੁਣ ਪੂਰਾ ਮਾਮਲਾ ਪੁਲਿਸ ਕੋਲ ਪਹੁੰਚ ਚੁੱਕਾ ਹੈ। ਪੁਲਿਸ ਵੱਲੋਂ ਦੱਸਿਆ ਗਿਆ ਕਿ ਨੌਕਰਾਨੀ ਦੀ ਲੋਕੇਸ਼ਨ ਦਿੱਲੀ ਦੀ ਆ ਰਹੀ ਹੈ, ਅਸੀਂ ਜਲਦ ਹੀ ਨੌਕਰਾਨੀ ਨੂੰ ਗ੍ਰਿਫਤਾਰ ਕਰ ਲਵਾਂਗੇ।
ਮੈਮ, ਇੱਕ ਐਸਐਸਐਸ ਨਗਰ ਦਾ ਮਾਮਲਾ ਸਾਹਮਣੇ ਆਇਆ, ਘਰ ਦੇ ਵਿੱਚ ਇੱਕ ਨੌਕਰਾਣੀ ਰੱਖੀ ਗਈ, ਉਹਦੇ ਵੱਲੋਂ ਵਾਰਦਾਤ ਕੀਤੀ ਗਈ, ਕੀ ਮਾਮਲਾ ਸਾਰਾ ਦਾ?
ਘਰ ਦੇ ਵਿੱਚ ਕਿਸੇ ਨੇ ਨੌਕਰਾਣੀ ਰੱਖੀ ਸੀ, ਉਹਨੇ ਰਾਤ ਦਾ ਡਿਨਰ ਘਰ ਦੇ ਵਿੱਚ ਸਿਰਫ ਉਹ ਪਿਓ ਪੁੱਤ ਸੀ ਤੇ ਜਦੋਂ ਉਹਨੇ ਖਾਣਾ ਬਣਾ ਕੇ ਦਿੱਤਾ ਤਾਂ ਉਹਨੇ ਵਿੱਚ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਜਿਹੜੀਆਂ ਮਿਕਸ ਕੀਤੀਆਂ ਸੀ। ਤੇ ਜਦੋਂ ਆਦਮੀ ਨੇ ਥੋੜਾ ਖਾਣਾ ਖਾਧਾ ਤਾਂ ਉਹਨੂੰ ਸ਼ੱਕ ਹੋਇਆ ਵੀ ਮੈਂ ਬੇਹੋਸ਼ ਹੋ ਰਿਹਾ ਜਾਂ ਨੀਂਦ ਆ ਰਹੀ ਆ, ਤੇ ਉਹਨੇ ਨਾਲ ਦੇ ਨਾਲ ਹੀ ਆਪਣੇ ਕਿਸੇ ਨੋਨ ਨੂੰ ਕਾਲ ਕੀਤੀ ਵੀ ਘਰੇ ਜਲਦੀ ਆ ਜਾਓ।
ਤੁਸੀਂ ਵੀ ਘਰ 'ਚ ਨੌਕਰ ਜਾਂ ਨੌਕਰਾਨੀ ਰੱਖਦੇ ਹੋ ਤਾਂ ਹੋ ਜਾਵੋ ਸਾਵਧਾਨ ਤੇ ਜ਼ਰੂਰ ਵੇਖ ਲਵੋ ਆ ਪੂਰੀ ਵੀਡੀਓ, ਕਿਵੇਂ ਇੱਕ ਨੌਕਰਾਨੀ ਵੱਲੋਂ ਘਰ ਦੇ ਮਾਲਕਾਂ ਨੂੰ ਬੇਹੋਸ਼ ਕਰਕੇ ਲੁੱਟ ਦੀ ਵਾਰਦਾਤ ਕਰਨ ਦੀ ਪੂਰੀ ਪਲਾਨਿੰਗ ਬਣਾਈ ਜਾ ਰਹੀ ਸੀ। ਪਰ ਲੁੱਟ ਹੋਣ ਤੋਂ ਪਹਿਲਾਂ ਹੀ ਵੇਖੋ ਕਿਵੇਂ ਪਲਾਨਿੰਗ ਫੇਲ ਹੋ ਗਈ। ਜੀ ਹਾਂ, ਮਾਮਲਾ ਪੰਜਾਬ ਦੇ ਸ਼ਹਿਰ patiala ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪਰਿਵਾਰ ਨੇ ਅਜੇ ਪੰਜ ਛੇ ਦਿਨ ਪਹਿਲਾਂ ਹੀ ਘਰ 'ਚ ਨੌਕਰਾਨੀ ਰੱਖੀ ਸੀ, ਪਰ ਪਰਿਵਾਰ ਨੂੰ ਕੀ ਪਤਾ ਸੀ ਕਿ ਨੌਕਰਾਨੀ ਦੇ ਮਨ 'ਚ ਕੀ ਹੈ। ਇਹ ਵੀਡੀਓ 'ਚ ਜੋ ਤੁਸੀਂ ਪੱਚੀ ਸਾਲ ਦੀ ਨੌਕਰਾਨੀ ਵੇਖ ਰਹੇ ਹੋ, ਇਸ ਵੱਲੋਂ ਘਰ 'ਚ ਮੌਜੂਦ ਪਿਓ ਪੁੱਤ ਨੂੰ ਖਾਣੇ 'ਚ ਨੀਂਦ ਦੀ ਦਵਾਈ ਮਿਲਾ ਕੇ ਦੇ ਦਿੱਤੀ ਗਈ। ਖਾਣਾ ਖਾਣ ਤੋਂ ਬਾਅਦ ਜਦੋਂ ਪਿਓ ਦੀ ਅਚਾਨਕ ਤਬੀਅਤ ਖਰਾਬ ਹੋਣ ਲੱਗੀ ਜਾਂ ਕਹਿ ਦਈਏ ਕਿ ਨੀਂਦ ਆਉਣ ਲੱਗੀ, ਤਾਂ ਉਸ ਵੱਲੋਂ ਆਪਣੇ ਰਿਸ਼ਤੇਦਾਰ ਨੂੰ ਫੋਨ ਕਰਕੇ ਘਰ ਬੁਲਾ ਲਿਆ। ਨੌਕਰਾਣੀ ਨੂੰ ਜਦੋਂ ਪਤਾ ਲੱਗਿਆ ਕਿ ਘਰ 'ਚ ਰਿਸ਼ਤੇਦਾਰ ਆ ਰਹੇ ਹੈ ਤਾਂ ਉਹ ਡਰ ਗਈ ਤੇ ਫਟਾਫਟ ਆਪਣਾ ਸਮਾਨ ਲੈ ਕੇ ਉੱਥੋਂ ਫਰਾਰ ਹੋ ਗਈ, ਜਿਸ ਦੀ ਕਿ cctv ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਨੌਕਰਾਣੀ ਨੂੰ ਭੱਜਦੇ ਹੋਏ ਸਾਫ਼ ਦੇਖ ਸਕਦੇ ਹੋ। ਪਿਓ ਪੁੱਤ ਦੋਵਾਂ ਦੇ ਬੇਹੋਸ਼ ਹੋਣ ਤੋਂ ਬਾਅਦ ਜਦੋਂ ਪਰਿਵਾਰ ਨੇ cctv ਚੈੱਕ ਕੀਤੀ ਤਾਂ ਵੇਖਿਆ ਕਿ ਨੌਕਰਾਨੀ ਰਸੋਈ ਅੰਦਰ ਖਾਣੇ 'ਚ ਕੁਝ ਮਿਲਾ ਰਹੀ ਸੀ, ਜਿਸ ਤੋਂ ਬਾਅਦ ਹੁਣ ਪੂਰਾ ਮਾਮਲਾ ਪੁਲਿਸ ਕੋਲ ਪਹੁੰਚ ਚੁੱਕਾ ਹੈ। ਪੁਲਿਸ ਵੱਲੋਂ ਦੱਸਿਆ ਗਿਆ ਕਿ ਨੌਕਰਾਨੀ ਦੀ ਲੋਕੇਸ਼ਨ ਦਿੱਲੀ ਦੀ ਆ ਰਹੀ ਹੈ, ਅਸੀਂ ਜਲਦ ਹੀ ਨੌਕਰਾਨੀ ਨੂੰ ਗ੍ਰਿਫਤਾਰ ਕਰ ਲਵਾਂਗੇ।
ਮੈਮ, ਇੱਕ ਐਸਐਸਐਸ ਨਗਰ ਦਾ ਮਾਮਲਾ ਸਾਹਮਣੇ ਆਇਆ, ਘਰ ਦੇ ਵਿੱਚ ਇੱਕ ਨੌਕਰਾਣੀ ਰੱਖੀ ਗਈ, ਉਹਦੇ ਵੱਲੋਂ ਵਾਰਦਾਤ ਕੀਤੀ ਗਈ, ਕੀ ਮਾਮਲਾ ਸਾਰਾ ਦਾ?